ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਥਾਣਾ ਕੈਨਾਲ ਕਲੋਨੀ ਦੀ ਪੁਲਿਸ ਵੱਲੋਂ ਦੋ ਅਜਿਹੇ ਚੋਰਾਂ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਗੱਡੀਆਂ ਚੋਰੀ ਕਰਨ ਦੇ ਆਦੀ ਸਨ ਅਤੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ ਦੋ ਚੋਰੀ ਦੀਆਂ ਕਾਰਾਂ ਵੀ ਬਰਾਮਦ ਕੀਤੀਆਂ ਗਈਆਂ ਹਨ। ਇਹਨਾਂ ਤੇ ਮੁਕੱਦਮਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਕਨਾਲ ਮੁਖੀ ਨੇ ਦੱਸਿਆ ਕਿ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਇੱਕ ਸਵਿਫਟ ਅਤੇ ਇੱਕ ਇੰਡੀਕਾ ਕਾਰ ਬਰਾਮਦ ਕੀਤੀ ਗਈ ਹੈ। ਫਿਲਹਾਲ ਪੁਲਿਸ ਵੱਲੋਂ ਇਹਨਾਂ ਤੇ ਮੁਕੱਦਮਾ ਦਰਜ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਰਿਮਾਂਡ ਦੇ ਦੌਰਾਨ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਪੁਲਿਸ ਵੱਲੋਂ ਜਤਾਈ ਜਾ ਰਹੀ ਹੈ। ਪੂਰਾ ਮਾਮਲਾ ਤੇ ਗੱਲਬਾਤ ਸੁਣਦੇ ਹਾਂ ਥਾਣਾ ਮੁਖੀ ਦੀ ਹੀ ਜ਼ੁਬਾਨੀ।
ਅ, ਇਹਦੇ ਵਿੱਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ, ਅ, ਮੁਕੱਦਮਾ ਨੰਬਰ ਸੱਤ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈ ਪੀ ਸੀ, ਜਿਹਦੇ ਵਿੱਚ ਅਸੀਂ ਅ, ਦੋ ਬੰਦੇ ਨਾਮਜ਼ਦ ਕੀਤੇ ਹੈ। ਇੱਕ ਅ, ਨਿਰਮਲ ਸਿੰਘ ਹੈ ਜੋ ਬੀਬੀ ਵਾਲਾ ਦਾ ਰਹਿਣ ਵਾਲਾ ਹੈ ਔਰ ਇੱਕ ਚਰਨਜੀਤ ਸਿੰਘ ਚੰਨੀ ਹੈ ਜੋ ਬੀੜ ਤਲਾਬ ਬਸਤੀ ਦਾ ਰਹਿਣ ਵਾਲਾ। ਅ, ਇਹਨਾਂ ਦੋਨਾਂ ਤੋਂ ਅਸੀਂ ਦੋ ਗੱਡੀਆਂ ਬਰਾਮਦ ਕਰਵਾਈਆਂ ਨੇ, ਇੱਕ ਅ, ਟਾਟਾ ਇੰਡੀਕਾ ਔਰ ਇੱਕ ਸਵਿਫਟ ਡਿਜ਼ਾਇਰ ਹੈ ਵਾਈਟ ਕਲਰ ਦੀ, ਜੋ ਪਿੱਛੇ ਜੇ ਪਰਸਰਾਮ ਨਗਰ ਤੋਂ ਚੋਰੀ ਹੋਈ ਸੀ।
ਤੇ ਸਰ, ਕੋਈ ਇਹਨਾਂ ਤੋਂ ਹਥਿਆਰ ਵਗੈਰਾ ਕੋਈ ਹੋਰ ਕੁਛ ਮਿਲਿਆ ਹੋਵੇ ਤਾਂ?
ਨਹੀਂ, ਹਥਿਆਰ ਵਗੈਰਾ ਕੋਈ ਬਰਾਮਦ ਨਹੀਂ ਹੈ। ਫਿਲਹਾਲ ਸਾਡੇ ਕੋਲ ਦੋ ਦਿਨ ਦੇ ਰਿਮਾਂਡ ਤੇ ਹੈ, ਅੱਗੇ ਪੁੱਛਗਿੱਛ ਚੱਲ ਰਹੀ ਹੈ, ਜੋ ਵੀ ਸਾਹਮਣੇ ਆਉਂਦਾ ਤੁਹਾਨੂੰ ਦੱਸਿਆ ਜਾਊ।
ਤੇ ਸਰ, ਇਹਦੇ ਵਿੱਚ ਕਿਹੜੇ ਪਰਸਨਲ ਦੋ ਚੋਰੀਆਂ ਹੋਈਆਂ ਸੀ, ਇੱਕ ਮਨਿਆਰੀ ਦੁਕਾਨ ਤੇ ਇੱਕ ਡ- ਬੇਕਰੀ ਤੇ, ਉਹ ਇਹ ਦੋਨਾਂ ਨੇ ਕੀਤੀਆਂ ਸੀਗੀਆਂ ਜੀ?
ਅ, ਨਹੀਂ, ਇਹਦੇ ਵਿੱਚ ਉਸ ਚੀਜ਼ ਨਾਲ ਕੋਈ ਇਹਨਾਂ ਦਾ ਲਿੰਕ ਨਹੀਂ ਅ, ਸਾਹਮਣੇ ਆਇਆ। ਫਿਰ ਵੀ ਜੋ ਵੀ ਇਨਵੈਸਟੀਗੇਸ਼ਨ 'ਚ ਆਊਗਾ ਤੁਹਾਨੂੰ ਦੱਸਿਆ ਜਾਊ।